ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਇਸ ਨੰਬਰ ਤੇ ਸੰਪਰਕ ਕਰੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, K S company ਦਾ ਤੂੜੀ ਵਾਲਾ ਰੀਪਰ ਵਿਕਾਊ, ਮਾਡਲ ਆ ਦੋ ਹਜ਼ਾਰ ਵੀਹ, ਬਹੁਤ ਵਧੀਆ ਆ, ਸਾਫ ਸੁਥਰਾ, ਘੱਟ ਚੱਲਿਆ ਹੋਇਆ ਆ, ਟਾਇਰ ਨਵੇਂ ਆ, ਚਾਲੂ ਹਾਲਾਤ ਵਿੱਚ ਆ। ਡਿਮਾਂਡ ਆ ਵੀਰ ਦੀ ਇੱਕ ਲੱਖ ਨੱਬੇ ਹਜ਼ਾਰ ਰੁਪਏ, ਮਾਣ ਤਾਣ ਵੀ ਕੀਤਾ ਜਾਊਗਾ। ਏਰੀਆ ਆ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ। ਸੰਪਰਕ ਕਰੋ ਚੁਰਾਨਵੇਂ ਛੇ ਚੁਰੰਜਾ ਅਠਾਸੀ ਪੰਜ ਪੱਚੀ, ਚੁਰਾਨਵੇਂ ਛੇ ਚੁਰੰਜਾ ਅਠਾਸੀ ਪੰਜ ਪੱਚੀ।